ਹਾਂਜੀ ਅਸਲਾਮੁਅਲੈਕੁਮ ਜੀ ਇੱਥੇ ਰਾਹ 'ਚ ਜਾ ਰਹੇ ਸੀਗੇ ਅਸੀਂ ਕਿਤੇ ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਇੱਥੇ ਸਾਨੂੰ ਦਿਸਿਆ ਤੇ ਨਮਾਜ਼ ਦਾ ਵੀ ਟਾਈਮ ਹੋਇਆ ਸੀ ਉੱਥੋਂ ਸਾਡਾ ਤੇ ਅਸੀਂ ਕਿਹਾ ਵੀ ਚਲੋ ਇਸ ਤੋਂ ਵਧੀਆ ਇਸ ਤੋਂ ਸਕੂਨ ਵਾਲੀ ਜਗ੍ਹਾ ਹੋਰ ਕੋਈ ਨਹੀਂ ਹੋ ਸਕਦੀ ਨਮਾਜ਼ ਪੜਨ ਵਾਸਤੇ ਚਾਹੇ ਗੁਰਦੁਆਰਾ ਹੋ ਗਿਆ ਚਾਹੇ ਮੰਦਿਰ ਹੋ ਗਿਆ ਚਾਹੇ ਮਸਜਿਦ ਹੋ ਗਿਆ ਤੇ ਬਸ ਇਹਨਾਂ ਤੋਂ ਵੱਧ ਕੇ ਸਕੂਨ ਵਾਲੀ ਜਗ੍ਹਾ ਕਿਤੇ ਨਹੀਂ ਹੈ ਤੇ ਬਸ ਆਪਾਂ ਹੁਣ ਦੀ ਨਮਾਜ਼ ਪੜਨ ਲੱਗੇ ਆ ਤੇ ਦੇਖੋ ਕਿਡਾ ਸੋਹਣਾ ਗੁਰਦੁਆਰਾ ਸਾਹਿਬ ਦੇਖੋ ਜੀ ਇੱਥੇ ਹੈ ਕੋਈ ਨਹੀਂ ਸਿਕਾ ਅਸੀਂ ਆਪ ਹੀ ਆ ਛੜ ਝੂੜੂ ਇੱਥੇ ਇੱਥੇ ਮਾਰ ਕੇ ਹਟੇ ਆ ਕਿਉਂਕਿ ਕਿਉਂਕਿ ਉਹ ਮਿੱਟੀ-ਮੁੱਟੀ ਬਹੁਤ ਪਈ ਹੋਈ ਸੀ ਕਿੰਨੀ ਦੂਰੀ ਆਈ ਹੋਣੀ ਤੇ ਤਾਂ ਕਰਕੇ ਹੈ ਨਹੀਂ ਇੱਥੇ ਕੋਈ ਵੀ ਲੇਕਿਨ ਅਸੀਂ ਆਪ ਹੀ ਕਿਉਂਕਿ ਕਿਉਂਕਿ ਗੁਰਦੁਆਰਾ ਕੱਲਾ ਸਿੱਖਾਂ ਦਾ ਨਹੀਂ ਸਾਡਾ ਵੀ ਆ ਮੁਸਲਮਾਨਾਂ ਦਾ ਵੀ ਆ ਸਾਰਿਆਂ ਦਾ ਹੀ ਆ ਹਿੰਦੂਆਂ ਦਾ ਵੀ ਆ ਮੁਸਲਮਾਨਾਂ ਦਾ ਵੀ ਆ ਇਸਾਈਆਂ ਦਾ ਵੀ ਆ ਇਦਾਂ ਹੀ ਸਾਰੀਆਂ ਚੀਜ਼ਾਂ ਸਾਰੀਆਂ ਦੀਆਂ ਹੀ ਆ ਸੋ ਨਮਾਜ਼ ਪੜਿਆ ਕਰੋ ਪਾਠ ਕਰਿਆ ਕਰੋ ਵੱਧ ਤੋਂ ਵੱਧ ਜੋ ਜੋ ਤੁਹਾਨੂੰ ਤੁਹਾਡੇ ਧਰਮ ਦੇ ਵਿੱਚ ਦੱਸਿਆ ਗਿਆ ਉਹ ਕਰਿਆ ਕਰੋ ਮਿਹਰਬਾਨੀ ਸ਼ੁਕਰੀਆ ਬਹੁਤ ਸਕੂਨ ਮਿਲਿਆ ਇੱਥੇ ਆ ਕੇ ਸੱਚੀ